ਸਿੱਖ ਇਤਿਹਾਸ ਕੁਰਬਾਨੀਆਂ ਦਾ, ਵੱਡੇ ਘੱਲੂਘਾਰਿਆਂ ਦਾ ਇਤਿਹਾਸ ਹੈ। ਪੰਜਾਬ ਦੀ ਧਰਤੀ ਸ਼ਹੀਦਾਂ ਤੇ ਯੋਧਿਆਂ ਦੀ ਧਰਤੀ ਹੈ। ਇਸ ਧਰਤੀ ਤੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਤਾਂ ਬਜ਼ੁਰਗਾਂ ਦੀਆਂ ਦਿੱਤੀਆਂ ਕੁਰਬਾਨੀਆਂ ਸਦਕਾ। ਇਹੋ ਜਿਹੀ ਇੱਕ ਧਰਤੀ ਕੁੱਪ ਰੋਹੀੜਾ ਦੀ ਧਰਤੀ, ਜਿਸ ਸਥਾਨ ਤੇ ਸੰਨ 1762 ਈਸਵੀ ਵਿੱਚ 35,000 ਸਿੰਘਾਂ ਦਾ ਖੂਨ ਡੁੱਲਿਆ ਤੇ ਅੱਜ ਵੀ ਉਸ ਸਥਾਨ ਤੇ ਸਾਡੇ ਬਜ਼ੁਰਗਾਂ ਦੀਆਂ ਦੇਹਾਂ ਉਸ ਧਰਤੀ ਨੂੰ ਭਾਗ ਲਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਇਸ ਤੋਂ ਪਹਿਲੀਆਂ ਦੋ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਗੁਰਦੁਆਰਾ ਵੱਡਾ ਘੱਲੂਘਾਰਾ ਰੋਹੀੜਾ ਪਿੰਡ ਦੇ, ਤੇ ਉਸ ਤੋਂ ਇਲਾਵਾ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀ ਸ਼ਹੀਦੀ ਸਮਾਰਕ ਦੇ। ਅੱਜ ਆਪਾਂ ਪਹੁੰਚੇ ਹਾਂ ਜੀ ਕੁੱਪ ਕਲਾਂ ਪਿੰਡ, ਜੋ ਕਿ ਰੋਹੀੜਾ ਪਿੰਡ ਦੇ ਬਿਲਕੁਲ ਨਜ਼ਦੀਕ ਹੀ ਬਣਿਆ ਹੋਇਆਗਾ। ਇਸ ਸਥਾਨ ਤੇ ਵੀ ਵੱਡਾ ਘੱਲੂਘਾਰਾ ਦੇ 35,000 ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ Gurdwara Sahib ਬਣਿਆ ਹੋਇਆਗਾ। ਅੱਜ ਤੁਹਾਨੂੰ ਇਸ Gurdwara Sahib ਦੇ ਦਰਸ਼ਨ ਕਰਵਾਉਣੇ ਆ ਤੇ ਨਾਲ ਨਾਲ ਆਪਾਂ ਇਤਿਹਾਸ ਨਾਲ ਵੀ ਸਾਂਝ ਪਾਵਾਂਗੇ, ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। Gurdwara Sahib ਮਲੇਰਕੋਟਲਾ ਸ਼ਹਿਰ ਤੋਂ ਜਦੋਂ ਆਪਾਂ ਲੁਧਿਆਣੇ ਵੱਲ ਜਾਂਦੇ ਆਂਗੇ ਤਾਂ ਰਸਤੇ ਦੇ ਵਿੱਚ ਮਲੇਰਕੋਟਲਾ ਤੋਂ 15 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਜੀ ਕੁੱਪ ਕਲਾਂ। ਉਸ ਸਥਾਨ ਤੇ ਉੱਤੇ Gurdwara Sahib ਬਣਿਆ ਹੋਇਆ ਗਾ। ਮੇਨ ਹਾਈਵੇ ਤੋਂ ਇੱਕ ਰੋਡ ਪਿੰਡ ਦੇ ਅੰਦਰ ਵੱਲ ਜਾਂਦੀ ਹੈਗੀ ਤੇ ਉਸੇ ਰੋਡ ਦੇ ਉੱਤੇ Gurdwara Sahib ਹੈਗਾ। Gurdwara Sahib ਦੇ ਮੁੱਖ ਦਰਵਾਜ਼ੇ ਤੇ ਦੋਨੋਂ ਸਾਈਡ ਪਹਿਲਾਂ ਸਿੱਖ ਮਿਸਲਾਂ ਦੇ ਜਰਨੈਲਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਤੇ ਇਸ ਤੋਂ ਅੰਦਰ ਦਾਖਲ ਹੁੰਦਿਆਂ Gurdwara Sahib ਦੀ ਇਮਾਰਤ ਸ਼ੁਰੂ ਹੋ ਜਾਂਦੀ ਹੈ ਜੀ। ਤੇ ਇੱਥੇ ਵੀ ਸ਼ੁਰੂਆਤ ਦੇ ਵਿੱਚ ਜੋ ਸਿੱਖ ਮਿਸਲਾਂ ਸੀਗੀਆਂ, 12 ਸਿੱਖ ਮਿਸਲਾਂ, ਉਹਨਾਂ ਦੇ ਜਰਨੈਲਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਕਿਉਂਕਿ ਜੋ ਵੱਡਾ ਘੱਲੂਘਾਰਾ ਹੋਇਆ ਸੀ ਉਸ ਦੇ ਵਿੱਚ ਇਹ ਸਿੱਖ ਮਿਸਲਾਂ ਦੇ ਜਰਨੈਲਾਂ ਦਾ ਅਹਿਮ ਰੋਲ ਸੀ। ਇਹਨਾਂ ਮਿਸਲਾਂ ਦੇ ਜਰਨੈਲਾਂ ਦੇ ਮੁਖੀ ਸੀ ਜੱਸਾ ਸਿੰਘ ਜੀ ਆਹਲੂਵਾਲੀਆ। ਉਹਨਾਂ ਦੀ ਅਗਵਾਈ ਵਿੱਚ ਹੀ ਇਹ ਵੱਡਾ ਘੱਲੂਘਾਰਾ ਹੋਇਆ ਸੀ ਤੇ ਉਸ ਸਮੇਂ ਅਬਦਾਲੀ ਵੱਲੋਂ 35,000 ਸਿੰਘਾਂ ਨੂੰ ਇਸ ਸਥਾਨ ਤੋਂ ਲੈ ਕੇ ਕੁਤਬਾ ਬਾਹਮਣੀ ਤੱਕ, ਜੋ ਕਿ ਏਰੀਆ ਬਰਨਾਲਾ, ਰਾਏਕੋਟ ਇਸ ਸਾਈਡ ਤੱਕ ਫੈਲਿਆ ਹੋਇਆ, ਇਸ ਏਰੀਆ ਦੇ ਵਿੱਚ 35,000 ਤੋਂ ਲੈ ਕੇ 55,000 ਸਿੰਘ ਸ਼ਹੀਦ ਹੋਏ ਸੀ। ਇਕੱਲੇ ਕੁੱਪ ਰੋਹੀੜਾ ਦੇ ਇਸ ਸਥਾਨ ਦੇ ਉੱਤੇ 35,000 ਸਿੰਘ ਸ਼ਹੀਦ ਹੋਏ ਸੀ ਤੇ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ Gurdwara Sahib ਬਣਿਆ ਹੋਇਆ ਜੀ। ਅੱਜ ਤੁਹਾਨੂੰ ਇਸ Gurdwara Sahib ਦੇ ਦਰਸ਼ਨ ਕਰਵਾਉਣੇ ਆਂਗੇ। ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਜੋ ਵੱਡਾ ਘੱਲੂਘਾਰਾ Gurdwara Sahib ਦੇ ਦਰਸ਼ਨ ਕੀਤੇ ਸੀ, ਉਹ Gurdwara Sahib ਰੋਹੀੜਾ ਪਿੰਡ ਦੇ ਵਿੱਚ ਸੀ ਤੇ ਇਹ Gurdwara Sahib ਕੁੱਪ ਕਲਾਂ ਪਿੰਡ ਦੇ ਵਿੱਚ ਆ ਜਾਂਦਾ ਜੀ। ਇਹ ਦੋਨੋਂ ਪਿੰਡ ਵੱਖ-ਵੱਖ ਨੇਗੇ ਤੇ ਬੋਲਣ ਦੇ ਵਿੱਚ ਕੁੱਪ ਰੋਹੀੜਾ ਇਕੱਠਾ ਬੋਲਿਆ ਜਾਂਦਾ ਗਾ। ਜਦੋਂ ਵੀ 35,000 ਸ਼ਹੀਦ ਸਿੰਘਾਂ ਦਾ ਵੱਡਾ ਘੱਲੂਘਾਰਾ ਦਾ ਨਾਮ ਆਉਂਦਾ ਤਾਂ ਕੁੱਪ ਰੋਹੀੜਾ ਇਕੱਠਾ ਪਿੰਡ ਬੋਲਿਆ ਜਾਂਦਾ। ਇਹ ਪਿੰਡ ਵੈਸੇ ਨਾਲ-ਨਾਲ ਹੀ ਨੇਗੇ।
Gurdwara Sahib ਦੀ ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ ਤੇ ਇਸ ਦੇ ਅੰਦਰ ਉਸ ਵੱਡਾ ਘੱਲੂਘਾਰਾ ਨੂੰ ਦਰਸਾਉਂਦੇ ਵੱਖ-ਵੱਖ ਦ੍ਰਿਸ਼ ਮੂਰਤੀਆਂ ਦੇ ਰੂਪ ਵਿੱਚ ਬਣਾਏ ਗਏ ਨੇ। ਤੁਹਾਨੂੰ ਇਹ ਸਾਰੇ ਦ੍ਰਿਸ਼ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਜੀ, ਤੇ ਉਸ ਤੋਂ ਬਾਅਦ Gurdwara Sahib ਦੇ ਕਰਦੇ ਹਾਂ। ਹੁਣ ਤੁਹਾਨੂੰ ਦਿਖਾਉਣੇ ਆਂਗੇ ਇਸ Gurdwara Sahib ਦੇ ਅੰਦਰ ਵੱਡਾ ਘੱਲੂਘਾਰਾ ਨੂੰ ਦਰਸਾਉਂਦੇ ਜੋ ਵੱਖ-ਵੱਖ ਦ੍ਰਿਸ਼ ਮੂਰਤੀਆਂ ਦੇ ਰੂਪ ਦੇ ਵਿੱਚ ਬਣਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਘੱਲੂਘਾਰਾ ਦੇ ਅੰਦਰ ਜਿਵੇਂ ਸਿੰਘਾਂ ਵੱਲੋਂ ਮੋਰਚੇਬੰਦੀ ਕੀਤੀ ਗਈ ਸੀ, ਉਹ ਦ੍ਰਿਸ਼ ਇੱਥੇ ਦਰਸਾਏ ਗਏ ਨੇਗੇ। ਤੇ ਇਹਨਾਂ ਮੂਰਤੀਆਂ ਦੇ ਵਿੱਚ ਉਹਨਾਂ Sikh ਮਿਸਲਾਂ ਦੇ ਜਰਨੈਲਾਂ ਦੀਆਂ ਮੂਰਤੀਆਂ ਤੇ ਵੱਡਾ ਘੱਲੂਘਾਰਾ ਦੇ ਜੁਝਾਰੂ ਸਿੰਘਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਛੋਟੀ ਉਮਰ ਤੋਂ ਲੈ ਕੇ ਵੱਡੀ ਬਜ਼ੁਰਗ ਅਵਸਥਾ ਦੇ ਜੁਝਾਰੂ ਸਿੰਘ ਸ਼ਾਮਿਲ ਸਨ। ਤੇ ਇਸ ਵੱਡਾ ਘੱਲੂਘਾਰਾ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਵੈਸੇ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਇਤਿਹਾਸ ਦੀ ਸਾਂਝ ਪਾਈ ਸੀ, ਮਗਰ ਜੋ ਸੰਗਤਾਂ ਇਸ ਵੀਡੀਓ ਦੇ ਨਾਲ ਪਹਿਲੀ ਵਾਰ ਜੁੜੀਆਂ ਨੇ ਤਾਂ ਉਹਨਾਂ ਨੂੰ ਇਤਿਹਾਸ ਤੇ ਆਪਾਂ ਚਾਨਣਾ ਪਾਈਏ ਤਾਂ 5 ਜਨਵਰੀ 1762 ਈਸਵੀ ਦੇ ਵਿੱਚ Ahmed shah abdali ਵੱਲੋਂ ਆਪਣੀ 2.5 ਲੱਖ ਦੇ ਕਰੀਬ ਮੁਗਲ ਫੌਜ ਲੈ ਕੇ ਇਸ ਸਥਾਨ ਦੇ ਉੱਤੇ ਸਿੰਘਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੁਝਾਰੂ ਸਿੰਘ ਬਹੁਤ ਘੱਟ ਸੀ ਤੇ ਜ਼ਿਆਦਾਤਰ ਗਿਣਤੀ ਬਜ਼ੁਰਗਾਂ ਦੀ, ਬੀਬੀਆਂ ਤੇ ਬੱਚਿਆਂ ਦੀ ਸੀ, ਜਿਸ ਕਰਕੇ ਇਹ ਵੱਡਾ ਘੱਲੂਘਾਰਾ ਹੋਇਆ ਤੇ ਇਸ ਦੇ ਵਿੱਚ 35,000 ਦੇ ਕਰੀਬ ਸਿੰਘ ਸਿੰਘਣੀਆਂ ਇਸ ਕੁੱਪ ਰੋਹੀੜਾ ਦੇ ਸਥਾਨ ਤੇ ਤੇ ਬਾਕੀ ਦੇ 20,000 ਸਿੰਘ ਸਿੰਘਣੀਆਂ ਕੁਤਬਾ ਬਾਹਮਣੀ ਤੱਕ, ਜੋ ਕਿ ਰਾਏਕੋਟ ਬਰਨਾਲਾ ਤੱਕ ਦਾ ਏਰੀਆ ਆ ਜਾਂਦਾ ਗਾ, ਉੱਥੋਂ ਤੱਕ ਸ਼ਹੀਦ ਹੋਏ ਸੀ। ਇਹਨਾਂ ਸਾਰੇ ਸਿੰਘ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ Gurdwara Sahib ਹੈਗਾ ਤੇ ਇਤਿਹਾਸ ਦੇ ਵਿੱਚ ਇਹ ਘਟਨਾ ਵੱਡੇ ਘੱਲੂਘਾਰੇ ਵਜੋਂ ਜਾਣੀ ਜਾਂਦੀ ਹੈ ਜੀ। ਇਹ ਹੈ ਇਸ ਸਥਾਨ ਦਾ, ਇਸ Gurdwara Sahib ਦਾ ਇਤਿਹਾਸ।
ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਇਓ ਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਸਥਾਨਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਸਥਾਨਾਂ ਦੀਆਂ, Gurdwara Sahib ਦੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਤੁਹਾਨੂੰ ਬਾਕੀ ਦੇ Gurdwara Sahib ਦੇ ਵੀ ਦਰਸ਼ਨ ਕਰਵਾਉਣੇ ਹੈਗੇ। ਤੇ Gurdwara Sahib ਦੇ ਇਸ ਸਾਈਡ ਵੀ ਦੇਖ ਸਕਦੇ ਹੋ, ਉਸੇ ਤਰ੍ਹਾਂ Sikh ਮਿਸਲਾਂ ਦੇ ਜਰਨੈਲਾਂ ਦੀਆਂ, ਜੁਝਾਰੂ ਸਿੰਘਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਤੇ Gurdwara Sahib ਦੀ ਇਹ ਇਮਾਰਤ ਜੋ ਦਰਬਾਰ ਸਾਹਿਬ ਹੈਗਾ, ਉਹ ਕਾਫੀ ਉਚਾਈ ਤੇ ਬਣਿਆ ਹੋਇਆ ਹੈਗਾ ਤੇ ਪਿੰਡ ਦੇ ਬਿਲਕੁਲ ਵਿੱਚੋਂ ਵਿੱਚ Gurdwara Sahib ਦੀ ਇਹ ਇਮਾਰਤ ਬਣੀ ਹੋਈ ਹੈਗੀ। Gurdwara Sahib ਦੀ ਇਮਾਰਤ ਬਹੁਤ ਸੋਹਣੀ ਹੈ ਜੀ। ਤੇ ਜੋ ਵੀ ਸੰਗਤ ਇਸ ਸਥਾਨ ਦੇ ਦਰਸ਼ਨ ਕਰਨ ਆਉਣਾ ਚਾਹੁੰਦੀ ਹੈ ਤਾਂ ਮਲੇਰਕੋਟਲਾ ਤੋਂ ਇਹ ਸਥਾਨ 15 ਕਿਲੋਮੀਟਰ ਦੀ ਦੂਰੀ ਤੇ, ਰੋਹੀੜਾ ਪਿੰਡ ਤੋਂ ਅਗਰ ਬਾਏ ਟ੍ਰੇਨ ਕਿਸੇ ਸੰਗਤ ਨੇ ਆਉਣਾ ਹੋਵੇ ਤਾਂ ਇਹ ਸਥਾਨ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਗਾ। ਇਸ ਸਥਾਨ ਨੂੰ ਨਜ਼ਦੀਕੀ ਰੇਲਵੇ ਸਟੇਸ਼ਨ ਰੋਹੀੜਾ ਦਾ ਲੱਗਦਾ ਜੀ। ਤੇ ਬਾਏ ਬੱਸ ਤੁਸੀਂ ਮਲੇਰਕੋਟਲਾ ਤੋਂ ਇਸ ਸਥਾਨ ਦੇ ਉੱਤੇ ਬਾਏ ਰੋਡ ਬਾਏ ਬੱਸ ਆ ਸਕਦੇ ਹੋਗੇ। ਤੇ ਇਹ ਹੈ ਜੀ Gurdwara Sahib. ਤੇ ਇਹ ਉਸੇ ਤਰ੍ਹਾਂ ਜਿਵੇਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਕਿ Sikh ਮਿਸਲਾਂ ਦੇ ਜਰਨੈਲਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਤੇ ਇਸ ਸਾਈਡ ਤੇ ਬਣਿਆ ਹੋਇਆ ਜੀ ਇਹ ਰਸੋਈ ਘਰ ਆ ਜਾਂਦਾ ਗਾ Gurdwara Sahib ਦਾ, ਜਿੱਥੇ ਕਿ ਲੰਗਰ ਵਗੈਰਾ ਤਿਆਰ ਕੀਤਾ ਜਾਂਦਾ ਗਾ। ਤੇ ਇਸ ਦੇ ਵਿੱਚ ਸਰਬ ਲੋਹ ਦੇ ਬਰਤਨਾਂ ਦੀ ਵਰਤੋਂ ਕੀਤੀ ਜਾਂਦੀ ਹੈਗੀ, ਜੋ ਕਿ ਇਸ ਲੰਗਰ ਦੀ ਪੁਰਾਤਨ ਪਰੰਪਰਾ ਵੀ ਹੈਗੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜੋ ਲੰਗਰ ਬਣਦਾ ਸੀ ਉਹ ਸਰਬ ਲੋਹ ਦੇ ਭਾਂਡਿਆਂ ਦੇ ਵਿੱਚ, ਯਾਨੀ ਕਿ ਲੋਹੇ ਦੇ ਭਾਂਡਿਆਂ ਦੇ ਵਿੱਚ ਬਣਦਾ ਸੀ, ਉਸੇ ਤਰ੍ਹਾਂ ਇੱਥੇ ਤਿਆਰ ਹੁੰਦਾ ਗਾ। ਤੇ ਇੱਧਰ ਬਣਿਆ ਹੋਇਆ ਜੀ Gurdwara Sahib ਦਾ ਲੰਗਰ ਹਾਲ, ਤੁਹਾਨੂੰ ਇੱਧਰੋਂ ਵੀ ਦਰਸ਼ਨ ਕਰਵਾਉਣੇ ਆ।